ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਆਏ ਹਾਂ ਡੇਰਾ ਬਾਬਾ ਵਡਭਾਗ ਸਿੰਘ ਜੀ ਦਾ ਦਿਖਾਉਣ ਦੇ ਲਈ। ਮੇਰੇ ਪਿੱਛੇ ਉਹ ਤੁਹਾਨੂੰ ਸਾਹਮਣੇ ਨਜ਼ਰ ਪੈ ਰਿਹਾ ਹੈ, ਉਹ ਹੈ ਡੇਰਾ ਬਾਬਾ ਵਡਭਾਗ ਸਿੰਘ ਜੀ। ਇਹ ਡੇਰਾ ਜਿਹੜਾ ਹੈਗਾ, ਜੇਕਰ ਇਸ ਦੇ ਇਤਿਹਾਸ ਬਾਰੇ ਤੁਸੀਂ ਦੇਖੋ ਤਾਂ ਬਾਬਾ ਵਡਭਾਗ ਸਿੰਘ ਜੀ ਦਾ ਜਨਮ 1716 ਦੇ ਵਿੱਚ ਕਰਤਾਰਪੁਰ ਵਿਖੇ ਹੋਇਆ ਸੀ। ਇਹਨਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਬਾਬਾ ਗੁਰਦਿੱਤਾ ਜੀ ਦੇ ਵੰਸ਼ ਵਿੱਚੋਂ ਸਨ। ਇਹ ਡੇਰਾ ਜਿਹੜਾ ਹੈ, ਭੂਤਾਂ ਪ੍ਰੇਤਾਂ ਦੇ ਲਈ ਬਹੁਤ ਹੀ ਪ੍ਰਸਿੱਧ ਹੈ। ਮੰਨਿਆ ਜਾਂਦਾ ਹੈ ਕਿ ਇੱਥੇ ਇਹ ਜੋ ਕਸਰਾਂ ਹੁੰਦੀਆਂ ਨੇ, ਭੂਤ ਪ੍ਰੇਤ ਹੁੰਦੇ ਹੈਗੇ ਆ, ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਇਹ ਜ਼ਿਲ੍ਹਾ ਊਨਾ ਦੇ ਵਿੱਚ ਪੈਂਦੀ ਹੈ ਜਗ੍ਹਾ। ਇਹ ਤੁਸੀਂ ਦੇਖੋ, ਆਲੇ ਦੁਆਲੇ ਬਹੁਤ ਹੀ ਜ਼ਿਆਦਾ ਪਹਾੜੀਆਂ ਤੁਹਾਨੂੰ ਨਜ਼ਰ ਪੈ ਰਹੀਆਂ ਹਨ। ਰਮਣੀਕ ਥਾਂ ਹੈਗੀ ਹੈ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਰੁੱਖ ਹੈਗੇ ਆ ਇੱਥੇ। ਆ ਦੇਖੋ ਕਿੰਨੇ ਜਿਹੜੇ ਤੁਹਾਨੂੰ ਇੱਥੇ ਨਜ਼ਰ ਪੈਂਦੇ ਆ। ਚਲੋ, ਤੁਹਾਨੂੰ ਉੱਥੇ ਜਾ ਕੇ ਅਸੀਂ ਸਾਰਾ ਦਿਖਾਉਂਦੇ ਹਾਂ ਕਿਵੇਂ ਕਸਰਾਂ ਦਾ ਇਲਾਜ ਕੀਤਾ ਜਾਂਦਾ ਹੈ, ਕੀ ਕਸਰਾਂ ਹੁੰਦੀਆਂ ਵੀ ਹਨ ਜਾਂ ਨਹੀਂ, ਇਹ ਸਾਰਾ ਕੁਝ ਕਿਵੇਂ ਹੈ। ਜਿਹੜਾ ਰਸਤਾ ਅੰਬ ਤੋਂ ਮੈੜੀ ਨੂੰ ਜਾ ਰਿਹਾ ਹੈ, ਬਾਬਾ ਵਡਭਾਗ ਸਿੰਘ ਦੇ ਡੇਰੇ ਨੂੰ, ਉਸ ਦੀ ਖੂਬਸੂਰਤੀ ਦੇਖੋ, ਕਿੰਨਾ ਜ਼ਿਆਦਾ ਵਧੀਆ ਹੈਗਾ। ਪਹਾੜੀਆਂ ਹੈਗੀਆਂ ਇਹਦੇ ਵਿੱਚ, ਖੱਡਾਂ ਹੈਗੀਆਂ, ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜੇ ਹੈਗੇ ਆ ਇੱਥੇ ਦੇਖਣ ਨੂੰ ਮਿਲਦੇ ਆ। ਇਹ ਹੈ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ। ਇਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਇੱਥੇ ਹੀ ਬਾਬਾ ਵਡਭਾਗ ਸਿੰਘ ਜੀ ਦੁਆਰਾ ਤਪ ਕੀਤਾ ਗਿਆ ਸੀ। ਇਹ ਸਾਹਮਣੇ ਤੋਂ ਤੁਹਾਨੂੰ ਨਜ਼ਰ ਪੈ ਰਿਹਾ, ਸੰਗਤ ਜਿਹੜੀ ਹੈਗੀ ਹੈ ਇੱਥੇ ਆਉਂਦੀ ਹੈ। ਇਹ ਉਹ ਬੇਰੀ ਹੈ ਜਿਸ ਥੱਲੇ ਬੈਠ ਕੇ ਬਾਬਾ ਜੀ ਨੇ ਤਪ ਕੀਤਾ ਸੀ। ਅੱਜ ਵੀ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ।
ਇੱਧਰ ਇਹ ਸਾਹਮਣੇ ਤੁਹਾਨੂੰ ਨਜ਼ਰ ਪੈ ਰਹੀ ਹੈ ਸਮਾਧ ਮਾਤਾ ਰਾਜ ਕੌਰ ਜੀ। ਤੇ ਇੱਧਰ ਹੈ ਸਮਾਧ ਬੀਬੀ ਭਾਨੀ ਜੀ। ਡੇਰਾ ਬਾਬਾ ਵਡਭਾਗ ਸਿੰਘ ਜੀ ਬੇਰੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਇੱਥੇ ਹੀ ਬਾਬਾ ਵਡਭਾਗ ਸਿੰਘ ਜੀ ਦੁਆਰਾ ਇਸ ਸਥਾਨ ਤੇ ਬੈਠ ਕੇ ਤਪ ਕੀਤਾ ਗਿਆ ਸੀ। ਅੱਜ ਕੱਲ੍ਹ ਇੱਥੇ ਗੁਰਦੁਆਰਾ ਮੰਜੀ ਸਾਹਿਬ ਜਿਹੜਾ ਬਣਿਆ ਹੋਇਆ ਹੈ। ਇਸ ਜਗ੍ਹਾ ਨੂੰ ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਇਸ ਨੂੰ ਬੇਰੀ ਸਾਹਿਬ ਕਿਹਾ ਜਾਂਦਾ ਹੈ। ਸੰਗਤ ਜਿਹੜੀ ਇੱਥੇ ਬਹੁਤ ਜ਼ਿਆਦਾ ਆਉਂਦੀ ਹੈ। ਹੋਲੇ ਮਹੱਲੇ ਮੌਕੇ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਆਉਂਦੇ ਹਨ। ਆਹ ਹੁਣ ਵੀ ਤੁਸੀਂ ਵੇਖੋ, ਸੰਗਤ ਇਸ ਬੇਰੀ ਦੇ ਹੇਠਾਂ ਬੈਠੀ ਹੈ। ਇਹ ਜੋ ਤੁਸੀਂ ਬੇਰੀ ਦੇਖ ਰਹੇ ਹੋ, ਇਹਦੇ ਨੀਚੇ ਜਿਹੜੇ ਆਹ ਗਰਿੱਲਾਂ ਜੀ ਲਾਈਆਂ ਹੋਈਆਂ ਹਨ, ਇਹਨਾਂ ਦੇ ਨਾਲ ਬਹੁਤ ਸਾਰੇ ਜਿੰਦਰੇ ਵੀ ਲੱਗੇ ਹੋਏ ਹਨ। ਇਹਦੇ ਬਾਰੇ ਮਾਨਤਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਕਸਰਾਂ ਹੁੰਦੀਆਂ ਨੇ, ਉਹਨਾਂ ਨੂੰ ਇੱਥੇ ਕਸਰ ਕੱਢ ਕੇ ਜੋ ਉਹਨਾਂ ਦੇ ਵਿੱਚ ਭੂਤ ਵਗੈਰਾ ਹੁੰਦਾ ਹੈ, ਉਸ ਨੂੰ ਕੱਢ ਕੇ ਉਸ ਨੂੰ ਇੱਥੇ ਲੌਕ ਕਰ ਦਿੱਤਾ ਜਾਂਦਾ ਹੈ ਤੇ ਕੈਦ ਕਰ ਲਿਆ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਇਹ ਮਾਨਤਾ ਹੈ ਲੋਕਾਂ ਦੀ ਕਿ ਇੱਥੇ ਹੀ ਉਹਨਾਂ ਭੂਤਾਂ ਪ੍ਰੇਤਾਂ ਨੂੰ ਜਿਹੜਾ ਹੈਗਾ ਬੰਦ ਕੀਤਾ ਜਾਂਦਾ ਹੈ। ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਹੀ ਲੋਕ ਜਿਹੜੇ ਇੱਥੇ ਆਉਂਦੇ ਆ, ਪੰਜਾਬ ਕੀ ਬਲਕਿ ਉੱਤਰੀ ਭਾਰਤ ਦੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਹੈਗੇ ਆ। ਕਸਰਾਂ, ਜਿਨ੍ਹਾਂ ਨੂੰ ਅਸੀਂ ਭੂਤ ਪ੍ਰੇਤ, ਜਿੰਨ ਜਾਂ ਓਪਰੀਆਂ ਆਤਮਾਵਾਂ ਕਹਿੰਦੇ ਹੈਗੇ ਆ, ਹੁੰਦੀਆਂ ਹਨ ਜਾਂ ਨਹੀਂ ਹੁੰਦੀਆਂ, ਇੱਕ ਵੱਖਰਾ ਵਿਸ਼ਾ ਹੈ। ਪਰ ਲੋਕਾਂ ਦੀ ਆਸਥਾ ਇੱਥੇ ਬਹੁਤ ਜ਼ਿਆਦਾ ਹੈ। ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਆਉਂਦੇ ਹੈਗੇ ਆ। ਤੇ ਇੱਥੇ ਹੀ ਨੇੜੇ ਇੱਕ ਹੋਰ ਸਥਾਨ ਹੈ ਨਾਹਰ ਸਿੰਘ ਜੀ ਦਾ, ਉਹ ਵੀ ਤੁਹਾਨੂੰ ਅਸੀਂ ਅੱਗੇ ਜਾ ਕੇ ਉਹ ਦਿਖਾਵਾਂਗੇ ਕਿ ਉਸ ਦੀ ਕੀ ਮਾਨਤਾ ਹੈ। ਤੇ ਇਹ ਲੋਕ ਜਦੋਂ ਕਸਰਾਂ ਵਾਲੇ ਜਿਹੜੇ ਜੇ ਆਉਂਦੇ ਹੈਗੇ ਆ ਉਰੇ, ਬਹੁਤ ਜ਼ਿਆਦਾ ਚੀਕਾਂ ਮਾਰਦੇ ਆ, ਆਪੇ ਤੋਂ ਬਾਹਰ ਹੋ ਜਾਂਦੇ ਆ। ਪੂਰਨਮਾਸੀ ਨੂੰ ਤਾਂ ਉਰੇ ਇੱਕ ਅਲੱਗ ਤਰ੍ਹਾਂ ਦਾ ਹੀ ਜਿਹੜਾ ਹੈਗਾ ਦ੍ਰਿਸ਼ ਪੇਸ਼ ਹੁੰਦਾ ਹੈ। ਜਦੋਂ ਵਿਅਕਤੀ ਜਿਹੜੇ ਹੈਗੇ ਆ, ਭਾਵੇਂ ਫੀਮੇਲਜ਼ ਹੋਣ, ਭਾਵੇਂ ਮੇਲ ਹੋਣ, ਆਪਾ ਵੀ ਜਿਹੜਾ ਹੈਗਾ ਖੋ ਬੈਠਦੇ ਆ ਤੇ ਬੇਸੁੱਧ ਹੋ ਕੇ ਕੇਸ ਖਿਲਾਰ ਲੈਂਦੇ ਆ, ਬਹੁਤ ਉੱਚੀ ਉੱਚੀ ਜਿਹੜਾ ਹੈਗਾ ਚੀਕਾਂ ਮਾਰਦੇ ਆ। ਤੇ ਉਸ ਦਿਨ ਇੱਥੇ ਜਿਹੜਾ ਹੈਗਾ ਇਹਨਾਂ ਭੂਤਾਂ ਦਾ ਇਲਾਜ ਕੀਤਾ ਜਾਂਦਾ ਹੈ। ਬਾਬਾ ਵਡਭਾਗ ਸਿੰਘ ਜੀ ਕਿਉਂਕਿ ਕਰਤਾਰਪੁਰ ਵਿਖੇ ਹੀ ਜਨਮ ਹੋਇਆ ਸੀਗਾ, ਉੱਥੇ ਹੀ ਰਹਿੰਦੇ ਸਨ। ਪਰ ਸਮਾਂ ਪਾ ਕੇ ਉਹਨਾਂ ਦਾ ਅਫਗਾਨ ਫੌਜੀਆਂ ਦੇ ਨਾਲ ਕੋਈ ਝਗੜਾ ਹੋ ਗਿਆ, ਕੁਝ ਫੌਜੀਆਂ ਨੂੰ ਉਹਨਾਂ ਨੇ ਕਤਲ ਕਰ ਦਿੱਤਾ, ਜਿਸ ਕਰਕੇ ਫਿਰ ਮੁਗਲਾਂ ਦੁਆਰਾ ਬਾਬਾ ਜੀ ਦੇ ਵਿਰੁੱਧ ਸੈਨਿਕ ਕਾਰਵਾਈ ਕੀਤੀ ਗਈ ਤੇ ਬਾਬਾ ਜੀ ਨੂੰ ਕਰਤਾਰਪੁਰ ਛੱਡਣਾ ਪਿਆ। ਕਰਤਾਰਪੁਰ ਤੋਂ ਹੁੰਦੇ ਹੋਏ ਬਾਬਾ ਜੀ ਆਪਣੇ ਸੈਨਿਕਾਂ ਸਮੇਤ, ਆਪਣੇ ਸੇਵਕਾਂ ਸਮੇਤ ਹੁਸ਼ਿਆਰਪੁਰ ਦੇ ਜਿਹੜੇ ਜੰਗਲ ਹੈਗੇ ਆ, ਉਹਨਾਂ ਨੂੰ ਪਾਰ ਕਰਦੇ ਹੋਏ ਇਸ ਇਲਾਕੇ ਦੇ ਵਿੱਚ ਆਏ। ਇੱਥੇ ਕੁਝ ਪਾਣੀ ਦੇ ਚਸ਼ਮੇ ਜਿਹੜੇ ਹੈਗੇ ਆ ਸੀਗੇ, ਇੱਥੇ ਹੀ ਬਾਬਾ ਜੀ ਨੇ ਫਿਰ ਡੇਰਾ ਲਗਾ ਲਿਆ ਤੇ ਬਾਅਦ ਦੇ ਵਿੱਚ ਇੱਥੇ ਹੀ ਜਿਹੜਾ ਹੈਗਾ ਬਾਬਾ ਜੀ ਰਹਿਣ ਲੱਗ ਪਏ। ਇਹ ਬਾਬਾ ਵਡਭਾਗ ਸਿੰਘ ਜੀ ਦਾ ਇਤਿਹਾਸ ਵੀ ਜਿਹੜਾ ਹੈਗਾ ਇੱਥੇ ਆ ਵੱਡੇ ਵੱਡੇ ਬੋਰਡ ਦੇ ਉੱਪਰ ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਹੈ। ਬਾਬਾ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਹੋਏ ਤੇ ਗੁਰੂ ਹਰਗੋਬਿੰਦ ਜੀ ਦੇ ਜਿਹੜੇ ਬੇਟੇ ਸਨ ਬਾਬਾ ਗੁਰਦਿੱਤਾ ਜੀ, ਉਹਨਾਂ ਤੋਂ ਅੱਗੇ ਗੁਰੂ ਹਰਰਾਏ ਜੀ ਤੇ ਬਾਬਾ ਧੀਰਮਲ ਜੀ, ਤੇ ਬਾਬਾ ਧੀਰਮਲ ਤੋਂ ਅੱਗੇ ਜਿਹੜੇ ਹੈਗੇ ਆ ਇਹਨਾਂ ਦਾ ਵੰਸ਼ ਚੱਲਦਾ ਹੈ। ਤੇ ਇਸ ਸਮੇਂ ਟਿੱਕਾ ਅਮਰਿੰਦਰ ਸਿੰਘ ਜੀ ਸੋਢੀ ਇਸ ਵੰਸ਼ ਦੇ ਵਿੱਚੋਂ ਸੇਵਾ ਨਿਭਾ ਰਹੇ ਹਨ। ਤੇ ਇਹ ਡੇਰਾ ਜਿਹੜਾ ਹੈਗਾ, ਜਿੱਥੇ ਕਿ ਇਸ ਸਮੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੇ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਹੈਗੇ ਆ ਇੱਥੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਆਉਂਦੇ ਹਨ। ਇਹ ਜਿਹੜੀ ਬੇਰੀ ਹੈ ਜੋ ਤੁਹਾਨੂੰ ਨਜ਼ਰ ਪੈ ਰਹੀ ਹੈ, ਇਸ ਨੂੰ ਭੂਤਾਂ ਵਾਲੀ ਬੇਰੀ ਵੀ ਜਿਹੜਾ ਹੈਗਾ ਕਿਹਾ ਜਾਂਦਾ ਹੈ, ਕਿਉਂਕਿ ਬਾਬਾ ਜੀ ਨੇ ਇੱਥੇ ਡੇਰਾ ਲਾਇਆ ਸੀਗਾ ਤੇ ਭੂਤਾਂ ਪ੍ਰੇਤਾਂ ਦਾ ਬਾਬਾ ਜੀ ਦੇ ਉੱਤੇ ਕੋਈ ਵੱਸ ਨਹੀਂ ਚੱਲਿਆ ਸੀ, ਜਿਸ ਕਰਕੇ ਇਸ ਥਾਂ ਨੂੰ ਅੱਜ ਕੱਲ੍ਹ ਭੂਤ ਨਿਵਾਰਕ ਵਜੋਂ ਵੀ ਜਾਣਿਆ ਜਾਂਦਾ ਹੈ ਕਿ ਜਿੱਥੇ ਭੂਤਾਂ ਤੋਂ ਛੁਟਕਾਰਾ ਕਰਵਾਇਆ ਜਾਂਦਾ ਹੈ। ਹੁਣ ਅਸੀਂ ਆਪ ਜੀ ਨੂੰ ਗੁਰਦੁਆਰਾ ਮੰਜੀ ਸਾਹਿਬ, ਜਿਹੜਾ ਕਿ ਬਾਬਾ ਵਡਭਾਗ ਸਿੰਘ ਜੀ ਦੇ ਨਾਲ ਸੰਬੰਧਿਤ ਹੈ, ਤਪ ਸਥਾਨ ਦੇ ਰੂਪ ਵਿੱਚ ਇਸ ਨੂੰ ਯਾਦ ਕੀਤਾ ਜਾਂਦਾ ਹੈ, ਉਸ ਦੇ ਵੀ ਦਰਸ਼ਨ ਕਰਵਾਉਂਦੇ ਹਾਂ।
ਇਹ ਕੁਝ ਦੁਕਾਨਾਂ ਹੈਗੀਆਂ ਜਿਹੜੀ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਆਹ ਦੇਖੋ, ਇੱਥੇ ਭੋਗ ਵਗੈਰਾ ਜਿਹੜਾ ਹੈਗਾ ਉਹ ਰੱਖਿਆ ਹੋਇਆ ਹੈ ਵੇਚਣ ਵਾਸਤੇ। ਵੱਖ-ਵੱਖ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਹੈ। ਵੱਖ-ਵੱਖ ਤਰ੍ਹਾਂ ਦੀਆਂ ਫੋਟੋਜ਼ ਜਿਹੜੀਆਂ ਹੈਗੀਆਂ ਤੁਸੀਂ ਦੇਖ ਰਹੇ ਹੋ। ਇਹ ਨਾਹਰ ਸਿੰਘ ਦੀ ਫੋਟੋ ਹੈ, ਬਾਬਾ ਵਡਭਾਗ ਸਿੰਘ ਦੀ ਫੋਟੋ ਹੈਗੀ ਹੈ ਤੇ ਹੋਰ ਕੁਝ ਸਮਾਨ ਜਿਹੜਾ ਹੈ ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਇਹਨਾਂ ਤੋਂ ਇਲਾਵਾ ਵੱਖ-ਵੱਖ ਗੁਰੂ ਸਾਹਿਬਾਨ ਦੀਆਂ ਫੋਟੋਆਂ ਵੀ ਜਿਹੜੀਆਂ ਹੈਗੀਆਂ ਇੱਥੇ ਰੱਖੀਆਂ ਹੋਈਆਂ ਹਨ। ਇੱਧਰ ਇਹ ਖਾਣ ਪੀਣ ਦਾ ਸਮਾਨ ਵਿਕ ਰਿਹਾ ਹੈ। ਇੱਧਰ ਵੀ ਵੱਖ-ਵੱਖ ਤਰ੍ਹਾਂ ਦਾ ਸਮਾਨ ਹੈ। ਇਹ ਬਹੁਤ ਸਾਰੀਆਂ ਲੜੀਆਂ ਜਿਹੜੀਆਂ ਹੈਗੀਆਂ, ਮਾਲਾਵਾਂ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲਦੀਆਂ ਹਨ। ਕੁਝ ਲੱਕੜ ਦਾ ਸਮਾਨ ਵੀ ਜਿਹੜਾ ਹੈਗਾ ਇੱਥੇ ਰੱਖਿਆ ਹੋਇਆ ਹੈ, ਜਿਵੇਂ ਕਿ ਆਹ ਦੇਖੋ, ਕੜਛੀਆਂ ਹੈਗੀਆਂ, ਵੇਲਣੇ ਹੈਗੇ ਆ, ਚੱਕਲੇ ਹੈਗੇ ਆ ਤੇ ਹੋਰ ਡੈਕੋਰੇਸ਼ਨ ਵਾਲਾ ਸਮਾਨ ਹੈ, ਉਹ ਵੀ ਜਿਹੜਾ ਹੈਗਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਇਹ ਬੱਚਿਆਂ ਦੇ ਵੱਖ-ਵੱਖ ਤਰ੍ਹਾਂ ਦੇ ਖਿਡੌਣੇ ਹੈਗੇ ਆ, ਜਿਹੜੇ ਕਿ ਇੱਥੇ ਦੁਕਾਨਾਂ ਦੇ ਵਿੱਚ ਡਿਸਪਲੇ ਕੀਤੇ ਹੋਏ ਹਨ। ਇਹ ਕੜੇ ਹੈਗੇ ਆ। ਇਹ ਆ ਗਏ ਅਸੀਂ ਗੁਰਦੁਆਰਾ ਸਾਹਿਬ। ਇਹ ਸਾਹਮਣੇ ਨਜ਼ਰ ਪੈ ਰਿਹਾ ਹੈ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਇੱਥੇ ਗੁਰਦੁਆਰਾ ਕਾਫੀ ਵੱਡਾ ਜਿਹੜਾ ਹੈਗਾ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ, ਤੇ ਕਈ ਸਰਾਵਾਂ ਵੀ ਜਿਹੜੀਆਂ ਹੈਗੀਆਂ ਇੱਥੇ ਬਣਾਈਆਂ ਹੋਈਆਂ ਹਨ, ਕਿਉਂਕਿ ਸੰਗਤ ਇੱਥੇ ਬਹੁਤ ਜ਼ਿਆਦਾ ਆਉਂਦੀ ਹੈ। ਤੇ ਇਹਦੇ ਨਾਲ ਹੀ ਇਹ ਵੀਡੀਓ ਜਿਹੜਾ ਹੈਗਾ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਤੇ ਵੀਡੀਓ ਦਾ ਦੂਜੇ ਹਿੱਸੇ ਦੇ ਵਿੱਚ ਬਾਬਾ ਵਡਭਾਗ ਸਿੰਘ ਜੀ ਅਤੇ ਨਾਹਰ ਸਿੰਘ ਵਿਚਕਾਰ ਕਿਵੇਂ ਮੁਲਾਕਾਤ ਹੁੰਦੀ ਹੈ, ਕਿਵੇਂ ਬਾਬਾ ਵਡਭਾਗ ਸਿੰਘ ਜੀ ਦੁਆਰਾ ਨਾਹਰ ਸਿੰਘ ਨੂੰ ਸਿੱਧੇ ਰਸਤੇ ਤੇ ਪਾਇਆ ਗਿਆ, ਉਹਦੇ ਬਾਰੇ ਵਿੱਚ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਤੇ ਉਹ ਵੀਡੀਓ ਜਿਹੜਾ ਹੈਗਾ ਬਾਬਾ ਨਾਹਰ ਸਿੰਘ ਜੀ ਬਾਰੇ ਹੋਵੇਗਾ।